ਉਹ ਪੈਰ ਜੋ ਬੁਰਿਆਈ ਕਰਨ ਨੂੰ ਕਾਹਲੀ ਕਰਦੇ ਆ, ਭਾਵ ਉਹ ਪੈਰ ਜਿਹੜੇ ਬੁਰਾਈ ਕਰਨ ਨੂੰ ਫੁਰਤੀ ਨਾਲ ਭੱਜਦੇ ਆ। ਆਪਾਂ ਦੇਖਦੇ ਆ ਪਰਮੇਸ਼ਵਰ ਦਾ ਵਚਨ ਕੀ ਕਹਿੰਦਾ। ਕਹਾਵਤਾਂ ਦੀ ਕਿਤਾਬ ਤੇ ਉਹਦਾ ਪਹਿਲਾ ਹੀ ਅਧਿਆਇ ਆਪਾਂ ਦੇਖਦੇ ਆ। ਕਹਾਵਤਾਂ 1 ਉਹਦੀ 10 ਨੰਬਰ ਆਇਤ ਤੋਂ ਦੇਖਦੇ ਆ। ਇੱਥੇ ਲਿਖਿਆ, ਹੇ ਮੇਰੇ ਪੁੱਤਰ, ਜੇ ਕਦੀ ਪਾਪੀ ਤੈਨੂੰ ਫਸਲਾਉਣ ਤਾਂ ਤੂੰ ਉਹਨਾਂ ਦੀ ਨਾ ਮੰਨੀ। ਪਰਮੇਸ਼ਰ ਨੂੰ ਘਿਣ ਆ ਜਿਹੜੇ ਲੋਕੀ ਮਾੜੇ ਕੰਮ ਕਰਨ ਨੂੰ ਕਾਹਲੇ ਰਹਿੰਦੇ ਆ। ਤੁਸੀਂ ਦੇਖੋ, ਕਈ ਵਾਰੀ ਨਾ ਅੱਜ ਕੱਲ੍ਹ ਟ੍ਰੈਂਡ ਜਿਹਾ ਹੀ ਹੋ ਗਿਆ, ਮੁੰਡੇ ਮੁੰਡੇ ਆਪਸ ਵਿੱਚ ਲੜ ਪੈਂਦੇ ਆ, ਹੱਸਦੇ ਹੱਸਦੇ ਹੀ ਲੜ ਪੈਂਦੇ ਆ ਛੋਟੀ ਮੋਟੀ ਗੱਲ ਤੋਂ ਹੀ। ਫੇਰ ਉਹ ਕੀ ਕਰਦੇ ਆ, ਆਪਣੇ ਫਰੈਂਡਾਂ ਨੂੰ ਫੋਨ ਲਾਉਂਦੇ ਆ, ਉਹਨਾਂ ਨੂੰ ਫਲਾਨੀ ਥਾਂ ਤੇ ਆ ਜਾਓ, ਟਾਈਮ ਪਾ ਲੈਂਦੇ ਆ, ਇਕੱਠੇ ਹੋ ਜਾਂਦੇ ਝੱਟ ਹੀ। ਉੱਦਾਂ ਦੇ ਉਹ ਜਿਹੜੇ ਉਹਨਾਂ ਦੇ ਫੋਨਾਂ ਤੇ ਆ ਜਾਂਦੇ ਆ। ਫਿਰ ਮਾਵਾਂ ਸਾਡੇ ਕੋਲੇ ਆਉਂਦੀਆਂ ਜੀ, ਝੂਠਾ ਪਰਚਾ ਪੈ ਗਿਆ, ਦੋਸਤ ਇਹਦੇ ਦੀ ਲੜਾਈ ਸੀਗੀ, ਇਹਦਾ ਨਾਂ ਲਿਖਾਤਾ, ਇਹ ਉੱਥੇ ਮੂੰਗਫਲੀ ਖਾਣ ਗਿਆ ਸੀ ਵੀ ਤੁਸੀਂ ਲੜੋ, ਮੈਂ ਲਾਗੇ ਮੂੰਗਫਲੀਆਂ ਖਾਣਾ ਆ, ਵੀ ਠੰਡ ਬਹੁਤ ਆ, ਜਾਂ ਉਹਨਾਂ ਲਈ ਕੌਫੀ ਬਣਾ ਕੇ ਲੈ ਕੇ ਗਿਆ ਸੀਗਾ। ਗਿਆ ਤੇ ਮਾੜੇ ਕੰਮ ਨੂੰ ਹੀ ਸੀ ਨਾ, ਪਤਾ ਸੀਗਾ ਵੀ ਉੱਥੇ ਡਾਂਗ ਸੋਟਾ ਹੋਣਾ ਆ, ਜਿੱਥੇ ਖੜਕਾ ਦੜਕਾ ਹੋਣਾ, ਫਿਰ ਉੱਥੇ ਜਦੋਂ ਕਿਸੇ ਦੇ ਚਾਰ ਮਾਰਨੀਆਂ, ਚਾਰ ਪੈਣੀਆਂ ਵੀ ਆ। ਫਿਰ ਜੇਲ੍ਹ ਯਾਤਰਾ ਤਾਂ ਫਿਰ ਇੰਨਾ ਕੁ ਤਾਂ ਬਣਦਾ ਹੀ ਆ। ਕੇਸ ਝੂਠਾ ਨਹੀਂ ਪਿਆ, ਪਿਆ ਸੱਚਾ ਹੀ ਆ, ਪਰ ਕਿਉਂ ਪਿਆ? ਕਿਉਂਕਿ ਪੈਰ ਕਾਹਲੀ ਬਹੁਤ ਕਰਦੇ ਆ ਮਾੜੇ ਕੰਮਾਂ ਨੂੰ। ਵਚਨ ਦੇਖੋ, ਅਰ ਇਹੋ ਜਿਹੀਆਂ ਗੱਲਾਂ ਸਿੱਖਣ ਤੋਂ ਦੁਨੀਆ ਰੋਕ ਰਹੀ ਆ। ਇਹ ਜੀ ਚਰਚ ਵਿੱਚ ਨਾ ਜਾਓ, ਕਾਹਤੋਂ ਨਾ ਜਾਓ? ਉਹਨਾਂ ਨੇ ਤੁਹਾਨੂੰ ਮੁਕੱਦਮੇ ਪੈਣ ਤੋਂ ਬਚਾ ਲੈਣਾ। ਇਹੀ ਗੱਲ ਹੋ ਗਈ ਫੇਰ।
ਵੀ ਤੁਸੀਂ ਲੜੋ, ਭਿੜੋ, ਸਿਰ ਪਾੜੋ, ਕਤਲ ਕਰੋ, ਜੇਲ੍ਹਾਂ ਵਿੱਚ ਜਾਓ, ਸਭ ਮਨਜ਼ੂਰ ਆ, ਕਿਤੇ ਬੰਦੇ ਹੋ ਕੇ ਬੰਦੇ ਨਾ ਬਣ ਜਿਓ, ਇਹ ਮਨਜ਼ੂਰ ਨਹੀਂ। ਤੁਹਾਡਾ ਸੁਧਰਨਾ ਮਨਜ਼ੂਰ ਨਹੀਂ, ਤੁਹਾਡਾ ਚੰਗੀ ਸੋਚ ਰੱਖਣਾ ਮਨਜ਼ੂਰ ਨਹੀਂ, ਕਿਤੇ ਤੁਹਾਨੂੰ ਸਮਝ ਨਾ ਆ ਜਾਵੇ ਮਨਜ਼ੂਰ ਨਹੀਂ। ਆਹ ਸਿੱਖਿਆ ਸੁਣਨ ਤੋਂ ਰੋਕਿਆ ਜਾ ਰਿਹਾ। ਕਿਹੜੀ ਸਿੱਖਿਆ? ਕਹਿੰਦਾ, ਹੇ ਮੇਰੇ ਪੁੱਤਰ, ਜੇ ਕਦੀ ਪਾਪੀ ਤੈਨੂੰ ਫਸਲਾਉਣ ਤਾਂ ਤੂੰ ਉਹਨਾਂ ਦੀ ਨਾ ਮੰਨੀ। ਜੇ ਕੋਈ ਗਲਤੀ ਕਰਨ ਵਾਲਾ ਮਨੁੱਖ ਤੈਨੂੰ ਆਖੇ ਕਿ ਮੇਰੇ ਨਾਲ ਰਲ ਕੇ ਗਲਤੀ ਕਰ, ਤੇ ਕਿਤੇ ਉਹਦੇ ਆਖੇ ਨਾ ਲੱਗ ਜਮੀਂ। ਇਹ ਗੱਲਾਂ ਪਵਿੱਤਰ ਬਾਈਬਲ ਸਿਖਾ ਰਿਹਾ ਆ। ਮੇਰੇ ਖਿਆਲ 'ਚ ਤਾਂ ਇਹ ਗੱਲਾਂ ਹਰੇਕ ਨੌਜਵਾਨ ਨੂੰ ਸਿੱਖਣੀਆਂ ਚਾਹੀਦੀਆਂ ਆ। ਇਸ ਲਈ ਕਿਹਾ ਜਾਂਦਾ, ਆਪਣੇ ਨੌਜਵਾਨ ਬੱਚਿਆਂ ਨੂੰ ਲੈ ਕੇ ਆਇਆ ਕਰੋ ਤਾਂ ਜੋ ਚੰਗੀ ਸਿੱਖਿਆ ਉਹਨਾਂ ਦੇ ਹਿਰਦਿਆਂ ਵਿੱਚ ਜਾਵੇ, ਤੇ ਜਦੋਂ ਕੋਈ ਇਹੋ ਜਿਹੀ ਗਲਤ ਕਾਲ ਉਹਨਾਂ ਨੂੰ ਆਵੇ ਜਾਂ ਕੋਈ ਉਹਨਾਂ ਨੂੰ ਸਾਹਮਣੇ ਖਲੋ ਕੇ ਕਵੇ ਵੀ ਚੱਲ ਮੇਰੇ ਨਾਲ ਤੁਰ, ਉਹ ਨਾਲ ਨਾ ਤੁਰ ਪੈਣ। ਵਚਨ ਉਹਨਾਂ ਦੀ ਅਗਵਾਈ ਕਰੇ ਕਿ ਹੇ ਮੇਰੇ ਪੁੱਤਰ, ਜਦੋਂ ਕੋਈ ਪਾਪੀ ਤੈਨੂੰ ਏਦਾਂ ਗੱਲ ਕਵੇ ਤਾਂ ਤੂੰ ਤੁਰ ਨਾ ਪਵੀਂ, ਮੰਨੀ ਨਾ ਉਹਦੀ। ਜੇ ਉਹ ਆਖਣ ਭਈ ਸਾਡੇ ਨਾਲ ਚੱਲ, ਅਸੀਂ ਖੂਨ ਕਰਨ ਨੂੰ ਦਾਅ ਲਾਈਏ, ਇੰਨੀ ਬਰੀਕੀ ਨਾਲ ਸਮਝਾਇਆ ਜਾ ਰਿਹਾ ਜਿਵੇਂ ਨਿੱਕੇ ਜਿਹੇ ਜਵਾਕ ਨੂੰ ਉਹਦੀ ਮਾਂ ਜਾਂ ਪਿਓ ਗੋਦੀ ਵਿੱਚ ਬਿਠਾ ਕੇ ਸਮਝਾ ਰਿਹਾ ਹੋਵੇ ਵੀ ਪੁੱਤ, ਜੇ ਕੋਈ ਜਣਾ ਤੈਨੂੰ ਏਦਾਂ ਆਖੇ, ਏਦਾਂ ਨਹੀਂ ਕਰਨਾ। ਮੈਨੂੰ ਲੱਗਦਾ ਐਨ ਮੈਨੂੰ ਏਦਾਂ ਹੀ ਫੀਲ ਹੁੰਦਾ ਜਿਵੇਂ ਅਸੀਂ ਅੱਬਾ ਪਿਤਾ ਦੀ ਗੋਦ ਵਿੱਚ ਬੈਠੇ ਆ ਤੇ ਉਹ ਸਾਨੂੰ ਏਦਾਂ ਸਮਝਾ ਰਿਹਾ ਆ। ਮੈਨੂੰ ਯਾਦ ਆ ਜਦੋਂ ਸਾਡੀ ਬੇਟੀ ਸਲੋਮੀ ਮਸੀਂ 1.5 ਸਾਲ ਦੀ ਸੀ ਤੇ ਅਸੀਂ ਉਹਨੂੰ ਏਦਾਂ ਸਿਖਾਉਂਦੇ ਰਹਿਣਾ, ਪੁੱਤ ਜੇ ਕੋਈ ਟੌਫੀ ਦਵੇ ਲੈ ਕੇ ਖਾਣੀ ਨਹੀਂ ਆ, ਜੇ ਕੋਈ ਗੇਟੋਂ ਬਾਹਰ ਆਵਾਜ਼ ਮਾਰੇ ਜਾਣਾ ਨਹੀਂ। ਆਪਾਂ ਨਿਆਣਿਆਂ ਨੂੰ ਸਾਰੇ ਜਣੇ ਏਦਾਂ ਸਿਖਾਉਂਦੇ ਹੀ ਆ, ਜਿੰਨੀ ਦੇਰ ਤੱਕ ਵੱਡੀ ਮੰਮਾ ਜਾਂ ਪਾਪਾ ਮੰਮਾ ਨਾਲ ਨਾ ਹੋਣ ਤੁਸੀਂ ਏਦਾਂ ਕਰਨਾ ਨਹੀਂ। ਇੱਕ ਦਿਨ ਥੋੜਾ ਜਿਹਾ ਗੇਟ ਖੁੱਲਾ ਸੀ ਤੇ ਸਲੋਮੀ ਗੇਟ ਦੇ ਵਿੱਚ ਖੜੀ ਆ। ਇੱਕ ਵਿਅਕਤੀ ਬਾਹਰੋਂ ਆਇਆ, ਉਹ ਉਹਨੂੰ ਟੌਫੀ ਦਿਖਾਉਂਦਾ ਆ ਤੇ ਉਹਨੂੰ ਇਸ਼ਾਰੇ ਨਾਲ ਆਵਾਜ਼ ਮਾਰਦਾ ਆ। ਤੇ ਅਸੀਂ ਦੇਖਿਆ ਸਲੋਮੀ ਸਿਰ ਹਿਲਾਉਂਦੀ ਆ ਏਦਾਂ ਤੇ ਨਾਲੇ ਉਂਗਲੀ ਨਾਲ ਉਹਨੂੰ ਏਦਾਂ ਏਦਾਂ ਕਰੀ ਜਾਂਦੀ ਆ, ਨਹੀਂ।
ਤੇ ਮੰਮੀ ਲਾਗੇ ਹੀ ਗੇਟ ਦੇ ਖੁਰੇ 'ਚ ਭਾਂਡੇ ਮਾਂਜਦੇ ਸੀਗੇ, ਤੇ ਉਹਨਾਂ ਨੇ ਦੇਖਿਆ ਸਲੋਮੀ ਬੋਲਦੀ ਨਹੀਂ ਆ, ਕਿਸੇ ਨੂੰ ਨਾ ਕਰਦੀ ਆ। ਫਿਰ ਉਹਨਾਂ ਨੂੰ ਲੱਗਾ ਵੀ ਉਦਾਂ ਹੀ ਕਈ ਵਾਰੀ ਨਿਆਣੇ ਖੇਡਦੇ ਹੁੰਦੇ ਆ, ਆਪਦੀ ਉਂਗਲ ਨੂੰ ਦੇਖਦੀ ਏਦਾਂ ਕਰਦੀ ਆ। ਪਰ 3-4 ਵਾਰੀ ਉਹਨੇ ਏਦਾਂ ਹੀ ਕੀਤਾ। ਮੰਮੀ ਜੀ ਨੇ ਉੱਥੇ ਹੀ ਕੰਮ ਛੱਡਿਆ, ਉੱਠ ਕੇ ਜਦੋਂ ਗਏ ਦੇਖਿਆ ਬਾਹਰ ਆਦਮੀ ਉਹਨੂੰ ਟੌਫੀ ਦਿਖਾ ਕੇ ਹਾਕਾਂ ਮਾਰਦਾ ਸੀਗਾ। ਜਦੋਂ ਮੰਮੀ ਨੇ ਰੌਲਾ ਪਾਇਆ ਫੇਰ ਉਹ ਭੱਜ ਗਿਆ, ਚੱਪਲ ਵੀ ਛੱਡ ਗਿਆ ਆਪਦੀ ਉੱਥੇ ਹੀ। ਪਰ ਜੇ ਆਪਾਂ ਆਪਣੇ ਨਿਆਣਿਆਂ ਨੂੰ ਏਦਾਂ ਨਾ ਸਮਝਾਇਆ ਹੋਵੇ ਫੇਰ ਉਹ ਟੌਫੀ ਦੇ ਲਾਲਚ ਨੂੰ ਤੁਰ ਸਕਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਮਿੱਠੀ ਚੀਜ਼ ਆ, ਖਾਣ ਵਾਲੀ ਸੋਹਣੀ ਚੀਜ਼ ਆ, ਅੰਕਲ ਆ, ਆਂਟੀ ਆ, ਪਤਾ ਨਹੀਂ ਕਿੰਨਾ ਕੁ ਚੰਗਾ ਆ। ਜਿਵੇਂ ਉਹ ਬੱਚੇ ਨੇ ਇਸ ਗੱਲ ਨੂੰ ਸਿੱਖਿਆ ਕਿ ਮੇਰੇ ਪੇਰੈਂਟਸ ਨੇ, ਗ੍ਰੈਂਡ ਪੇਰੈਂਟਸ ਨੇ ਮੈਨੂੰ ਮਨਾ ਕੀਤਾ ਆ, ਮੈਂ ਕਿਸੇ ਤੋਂ ਲੈ ਕੇ ਨਹੀਂ ਖਾਣਾ, ਤੇ ਉਸ ਸਿੱਖਿਆ ਨੇ ਤੇ ਪਰਮੇਸ਼ਵਰ ਦੇ ਹੱਥ ਨੇ ਉਹਦਾ ਬਚਾਅ ਕੀਤਾ। ਇਦਾਂ ਹੀ ਜੇ ਅਸੀਂ ਇਹਨਾਂ ਗੱਲਾਂ ਨੂੰ ਜੋ ਪਰਮੇਸ਼ਵਰ ਦੇ ਵਚਨ ਤੋਂ ਆ, ਉਹਦੇ ਆਤਮਾ ਤੋਂ ਆ, ਜੇ ਅੱਜ ਅਸੀਂ ਇਹਨਾਂ ਨੂੰ ਸਿੱਖ ਲਈਏ, ਗ੍ਰਹਿਣ ਕਰ ਲਈਏ, ਇਹਨਾਂ ਗੱਲਾਂ ਨੇ ਤੇ ਪਰਮੇਸ਼ਵਰ ਦੇ ਹੱਥ ਨੇ ਸਾਡਾ ਸਾਰਿਆਂ ਦਾ ਬਚਾਅ ਕਰਨਾ ਆ। ਹਾਲੇਲੂਇਆ। ਆ ਕੀ ਕਹਿੰਦਾ, ਜੇ ਉਹ ਆਖਣ ਭਈ ਸਾਡੇ ਨਾਲ ਚੱਲ, ਆਪਾਂ ਖੂਨ ਕਰਨ ਨੂੰ ਦਾਅ ਲਾਈਏ, ਆਪਾਂ ਨਿਹੱਕ ਬੇਦੋਸ਼ਾਂ ਦੀ ਘਾਤ ਵਿੱਚ ਲੁੱਕ ਕੇ ਬੈਠੀਏ। ਔਰ ਜਦੋਂ ਤੁਸੀਂ ਅੱਗੋਂ ਦੇਖਦੇ 13 ਨੰਬਰ ਵਿੱਚ ਲਿਖਿਆ, ਸਾਨੂੰ ਸਭ ਪ੍ਰਕਾਰ ਦੇ ਅਣਮੁੱਲ ਪਦਾਰਥ ਮਿਲਣਗੇ, ਅਸੀਂ ਲੁੱਟ ਦੇ ਮਾਲ ਨਾਲ ਆਪਣੇ ਘਰ ਭਰ ਲਵਾਂਗੇ, ਸਾਡੇ ਵਿੱਚ ਹੀ ਆਪਣਾ ਗੁਣਾ ਪਾ ਲੈ, ਸਾਡੀ ਸਭਨਾਂ ਦੀ ਇੱਕੋ ਥੈਲੀ ਹੋਊ। ਹੇ ਮੇਰੇ ਪੁੱਤਰ, ਤੂੰ ਉਹਨਾਂ ਦੇ ਸੰਗ ਉਸ ਰਾਹ ਵਿੱਚ ਨਾ ਤੁਰੀਂ, ਉਹਨਾਂ ਦੇ ਮਾਰਗ ਤੋਂ ਆਪਣੇ ਪੈਰ ਨੂੰ ਰੋਕੀਂ। ਕਹਿੰਦਾ ਜੇ ਉਹ ਲਾਲਚ ਵੀ ਦੇਣ ਵੀ ਆਪਾਂ ਲੁੱਟ ਕਰ ਲਈਏ, ਚੋਰੀ ਕਰ ਲਈਏ, ਠੱਗੀ ਮਾਰ ਲਈਏ, ਸਾਵੀਂ ਵੰਡ ਆਊਗੀ, ਬਰਾਬਰ ਦਾ ਹਿੱਸਾ ਹੋਊਗਾ, ਇੱਕੋ ਥੈਲੀ ਹੋਊਗੀ, ਆਪਣੇ ਘਰ ਭਰ ਜਾਣਗੇ, ਫਿਰ ਵੀ ਕਹਿੰਦਾ ਕਿਤੇ ਲਲਚਾਇਆ ਨਾ ਜਾਵੀਂ, ਫਿਰ ਵੀ ਤੂੰ ਇਹੋ ਜਿਹੇ ਕੰਮ ਨੂੰ ਤੁਰ ਨਾ ਪਵੀਂ ਉਹਨਾਂ ਦੇ ਨਾਲ। ਦੇਖੋ ਇੰਨੀ ਸੋਹਣੀ ਸਿੱਖਿਆ ਦੇ ਰਿਹਾ ਪਰਮੇਸ਼ਵਰ ਦਾ ਠਹਿਰਾਇਆ ਪਵਿੱਤਰ ਸ਼ਸਤਰ, ਔਰ ਇਸ ਸਿੱਖਿਆ ਨੂੰ ਸੁਣਨ ਤੋਂ ਰੋਕਿਆ ਜਾ ਰਿਹਾ ਆ।
ਕਿਉਂ ਪਰਮੇਸ਼ਰ ਘਿਣ ਕਰਦੇ ਆ ਉਹਨਾਂ ਵਿਅਕਤੀਆਂ ਨੂੰ ਜਿਹੜੇ ਬੁਰਾਈ ਨੂੰ ਕਾਹਲੇ ਕਰਦੇ ਆ? ਕਿਉਂਕਿ ਉਹ ਭੁੱਲ ਜਾਂਦੇ ਆ ਲੁੱਟਣ ਲੱਗੇ ਕਿ ਇਹ ਘਰ ਕਿਸੇ ਅਨਾਥ ਦਾ, ਵਿਧਵਾ ਦਾ ਆ। ਮੈਂ ਕਿਸੇ ਦਾ ਖੋਹ ਕੇ ਨਹੀਂ ਖਾਣਾ, ਮੈਂ ਪਰਮੇਸ਼ਵਰ ਤੋਂ ਮੰਗਣਾ ਤੇ ਮੇਰਾ ਘਰ ਉਹਨੇ ਆਪੇ ਹੀ ਭਰ ਦੇਣਾ ਆ। ਆਪਣਾ ਘਰ ਭਰਨ ਦੇ ਲਈ ਕਿਸੇ ਦਾ ਹਿੱਸਾ ਨਾ ਖਾਓ। ਆਪਣਾ ਢਿੱਡ ਭਰਨ ਦੇ ਲਈ ਕਿਸੇ ਦਾ ਹਿੱਸਾ ਨਾ ਖਾਓ। ਆਪਣੀ ਜ਼ਮੀਨ ਜਾਇਦਾਦ ਵਧਾਉਣ ਦੇ ਲਈ ਕਿਸੇ ਹੋਰ ਦੀ ਜ਼ਮੀਨ ਜਾਇਦਾਦ ਦੇ ਉੱਤੇ ਕਬਜ਼ਾ ਨਾ ਕਰੋ। ਅਗਰ ਤੁਸੀਂ ਆਪਣੇ ਬੱਚਿਆਂ ਦੇ ਲਈ ਆਪਣੇ ਭੈਣਾਂ ਭਰਾਵਾਂ ਦੀ ਜ਼ਮੀਨ ਜਾਇਦਾਦ ਧੋਖੇ ਨਾਲ ਰੱਖ ਰਹੇ ਹੋ, ਕਬਜ਼ਾ ਕਰ ਰਹੇ ਹੋ, ਪੱਥਰ ਤੇ ਲੀਕ ਮਾਰ ਕੇ ਗੱਲ ਕਹਿਨੀ ਆ, ਤੁਹਾਡੇ ਬੱਚਿਆਂ ਨੂੰ ਆਨੇ ਦਾ ਫਾਇਦਾ ਨਹੀਂ ਹੋਣਾ। ਕਹਿੰਦਾ ਧਰਮੀ ਦਾ ਥੋੜਾ ਦੁਸ਼ਟ ਦੇ ਬਹੁਤੇ ਨਾਲੋਂ ਚੰਗਾ ਆ। ਤੁਸੀਂ ਲੁੱਟ ਕੇ ਲਿਆਓਗੇ, ਨਿਆਣੇ ਬਿਮਾਰ ਰਹਿਣਗੇ, ਘਰ ਵਿੱਚ ਕਲੇਸ਼ ਰਹੂਗਾ, ਮੁਕੱਦਮਿਆਂ ਤੇ ਲੱਗ ਜੂਗਾ, ਚੋਰੀਆਂ ਹੋ ਜਾਣਗੀਆਂ, ਮਸ਼ੀਨਰੀਆਂ ਖਰਾਬ ਰਹਿਣਗੀਆਂ। ਤੁਸੀਂ ਹੱਕ ਦਾ ਕਮਾਓਗੇ, ਸਭ ਕੁਝ ਸਮੂਥ ਚੱਲੂਗਾ, ਘਰ ਵਿੱਚ ਸੁੱਖ, ਸ਼ਾਂਤੀ, ਪ੍ਰੇਮ, ਆਨੰਦ ਹੋਊਗਾ।